ਪੰਜਾਬ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਨੂੰ ਦੇਸ਼ ਦੇ ਆਜ਼ਾਦੀ ਸੰਗਰਾਮ ਦੇ ਵਿੱਚ ਪਾਏ ਗਏ ਬੇਮਿਸਾਲ ਯੋਗਦਾਨ ਅਤੇ ਪੰਜਾਬ ਦੇ ਗੌਰਵਮਈ ਵਿਰਸੇ ਤੇ ਇਤਿਹਾਸ ਬਾਰੇ ਜਾਗਰੂਕ ਕਰਨ ਦੇ ਲਈ ਜੰਡਿਆਲਾ ਗੁਰੂ ਵਿਖੇ ਚਾੱਕੀਆਂ ਕੱਢੀਆਂ ਗਈਆਂ। ਚਾੱਕੀਆਂ ਦੇ ਜੰਡਿਆਲਾ ਗੁਰੂ ਪਹੁੰਚ ਤੇ ਕੈਬਨਿਟ ਮੰਤਰੀ ਹਰਪਜਨ ਸਿੰਘ ਈਟੀਓ ਨੇ ਸਵਾਗਤ ਕੀਤਾ। ਇਸ ਮੌਕੇ ਜਿੱਥੇ ਵੱਡੀ ਗਿਣਤੀ 'ਚ ਲੋਕ ਖਾਸਕਰ ਮਹਿਲਾਵਾਂ ਤੇ ਬੱਚੇ ਪੰਜਾਬ ਦੀ ਵਿਰਾਸਤ ਅਤੇ ਆਜ਼ਾਦੀ ਸੰਗਰਾਮ ਦੇ ਵਿੱਚ ਪਾਏ ਯੋਗਦਾਨ ਨੂੰ ਦੇਖਣ ਲਈ ਪਹੁੰਚੇ। ਉੱਥੇ ਹੀ ਵੱਖ-ਵੱਖ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਅਧਿਆਪਕ ਤੇ ਬੁੱਢੀ ਗਿਣਤੀ ਚ ਵਿਦਿਆਰਥੀਆਂ ਨੇ ਝਾਕੀਆਂ ਦਾ ਸਵਾਗਤ ਕੀਤਾ ਤੇ ਪੰਜਾਬ ਦੇ ਅਮੀਰ ਵਿਰਸੇ ਨੂੰ ਜਾਣਿਆ ਏਟੀਓ ਨੇ ਗੱਲਬਾਤ ਕਰਦੇ ਹੋਏ ਕਿ ਆ ਕਿ ਕੇਂਦਰ ਸਰਕਾਰ ਦੇ ਵੱਲੋਂ ਗਣਤੰਤਰ ਦਿਵਸ ਮੌਕੇ ਪੰਜਾਬ ਦੀ ਝਾਕੀ ਨੂੰ ਸ਼ਾਮਲ ਨਾ ਕਰਕੇ ਪੰਜਾਬ ਦੇ ਨਾਲ ਬਿਤਕਰਾ ਕੀਤਾ ਹੈ ਸਾਡਾ ਭਾਰਤ ਦੇਸ਼ ਦਾ ਗਣਤੰਤਰ ਦਿਵਸ ਜਿਹੜਾ ਆ ਉਹ ਮਨਾਇਆ ਜਾਂਦਾ ਹੈ ਇਸ ਵਾਰੀ ਅਸੀਂ 75ਵਾਂ ਆਪਣਾ ਗਣਤੰਤਰ ਦਿਵਸ ਜਿਹੜਾ ਮਨਾਇਆ ਸੀਗਾ ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਪੰਜਾਬ ਦੀ ਝਾਕੀ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀ ਝਾਕੀ ਪੰਜਾਬ ਦਾ ਆਜ਼ਾਦੀ ਸੰਘਰਸ਼ ਦੇ ਵਿੱਚ ਕੀ ਯੋਗਦਾਨ ਰਿਹਾ ਉਹਨੂੰ ਦਰਸਾਉਂਦੀ ਝਾਕੀ ਮਾਈ ਭਾਗੋ ਜੀ ਦੀ ਨਾਰੀ ਸ਼ਕਤੀ ਕਰਨ ਦੀ ਜਿਹੜੀ ਦਰਸਾਉਂਦੀ ਝਾਕੀ ਪੰਜਾਬ ਦਾ ਅਮੀਰ ਸਭਿਆਚਾਰ ਜਿਹੜਾ ਉਹਨੂੰ ਦਰਸਾਉਂਦੀ ਝਾਕੀ ਅਸੀਂ ਸਾਰਾ ਆ ਬਹੁਤ ਇੱਕ ਵੈਲ ਪਲਾਨਡ ਤਰੀਕੇ ਦੇ ਨਾਲ ਇਹ ਚਾਕੀਆਂ ਪੰਜਾਬ ਸਰਕਾਰ ਨੇ ਤਿਆਰ ਕਰਵਾ ਕੇ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਭੇਜੀਆਂ ਸੀਗੀਆਂ ਕਿ ਗਣਤੰਤਰ ਦਿਵਸ ਦੇ ਵਿੱਚ ਦਿੱਲੀ ਦੇ ਵਿੱਚ ਸਾਡੀ ਰਾਜਧਾਨੀ ਦੇ ਵਿੱਚ ਜੋ ਗਣਤੰਤਰ ਦਿਵਸ ਮਨਾਇਆ ਜਾਂਦਾ ਉਹਦੇ ਵਿੱਚ ਪੰਜਾਬ ਸੂਬੇ ਦੀਆਂ ਚਾਕੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਦੇਸ਼ ਦੇ ਸਾਹਮਣੇ ਰੱਖਿਆ ਜਾਵੇ ਪਰ ਅਜੇ ਆ ਨਹੀਂ ਕੀਤਾ ਗਿਆ ਐਵੇਂ ਗਲਤ ਗੱਲਾਂ ਕਰਕੇ ਕਿ ਇਹਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਫੋਟੋ ਆ ਜਾਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੈਜਰੀਵਾਲ ਜੀ ਦੀ ਫੋਟੋ ਆ ਜਦਕਿ ਇਹੋ ਜੀ ਕੋਈ ਵੀ ਗੱਲ ਨਹੀਂ ਸੀਗੀ ਅਸੀਂ ਤਾਂ ਇੱਕ ਸੂਬੇ ਨੂੰ ਸੂਬੇ ਦੇ ਵਿਰਸੇ ਨੂੰ ਦਰਸਾਉਂਦੀ ਹੋਈ ਚਾਕੀ ਜੜੀ ਆ ਉਥੇ ਭੇਜੀ ਸੀਗੀ ਪਰ ਬਿਨਾ ਵਜਾ ਕਰਕੇ ਆ ਜਿਹੜਾ ਉਹ ਸਾਡੀ ਚਾਕੀ ਉਥੇ ਰਿਜੈਕਟ ਕੀਤੀ ਗਈ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਚਾਹੇ ਸਾਡੀ ਚਾਕੀ ਆ ਰਾਸ਼ਟਰੀ ਗਣਤੰਤਰ ਦਿਵਸ ਦੇ ਉੱਤੇ ਨਹੀਂ ਲਾਈ ਗਈ ਨਹੀਂ ਦੇਖ ਸਕੇ ਲੋਕ ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਵਕ ਵਕ ਸ਼ਹਿਰਾਂ ਦੇ ਵਿੱਚ ਵਕ ਵਕ ਪਿੰਡਾਂ ਦੇ ਵਿੱਚ ਇਹ ਚਾਕੀ ਜਿਹੜੀ ਆ ਉਹ ਜ਼ਰੂਰ ਦਿਖਾਵਾਂਗੇ ਸੋ ਅੱਜ ਇਹ ਜਿਹੜੀ ਪੰਜਾਬੀ ਵਿਰਸੇ ਨੂੰ ਪੰਜਾਬ ਦੀ ਪੰਜਾਬੀਆਂ ਦੀ ਆਜ਼ਾਦੀ ਸੰਘਰਸ਼ ਦੇ ਵਿੱਚ ਪਾਏ ਯੋਗਦਾਨ ਨੂੰ ਦਰਸਾਉਂਦੀ ਝਾਕੀ ਜਿਹੜੀ ਆ ਅੱਜ ਜੰਡਿਆਲਾ ਗੁਰੂ ਦੇ ਵਿੱਚ ਜਿਹੜੀ ਆ ਉਹ ਪਹੁੰਚੀ ਆ ਸਾਡੇ ਜੰਡਿਆਲਾ ਗੁਰੂ ਦੇ ਪਤਵੰਤੇ ਸੱਜਣ ਸਾਡੇ ਸਕੂਲਾਂ ਦੇ ਬੱਚੇ ਸਾਡੇ ਬਹੁਤ ਸਤਕਾਰਯੋਗ ਅਧਿਆਪਕ ਸਹਿਬਾਨ ਜਾਂ ਬਾਕੀ ਸਾਰੇ ਲੋਕ ਜਿਹੜੇ ਨੇ ਉਹ ਇਹ ਆਜ਼ਾਦੀ ਆ ਦੇ ਸੰਘਰਸ਼ ਨੂੰ ਦਰਸਾਉਂਦੀ ਚਾਕੀ ਜਿਹੜੀ ਆ ਉਹ ਵੇਖਣ ਵਾਸਤੇ ਇੱਥੇ ਪਹੁੰਚੇ ਨੇ ਤੁਸੀਂ ਸਾਰੇ ਹੀ ਆ ਦੇਖ ਸਕਦੇ ਹੋ ਕਿ ਜਲਿਆਂ ਵਾਲੇ ਬਾਗ ਦੀ ਜਿਹੜੀ ਸੀਗੀ ਉਹਨਾਂ ਨੂੰ ਦਰਸਾਉਂਦੀ ਚਾਕੀ ਆ ਤੇ ਸਾਡੇ ਸਾਰੇ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਬਾਕਾਇਦਾ ਅਸੀਂ ਤਸਵੀਰਾਂ ਲਾ ਕੇ ਚਾਕੀ ਜਿਹੜੀ ਆ ਉਹ ਤਿਆਰ ਕੀਤੀ ਸੀਗੀ ਸੋ ਇਹ ਉਪਰਾਲਾ ਅਸੀਂ ਜਿਹੜਾ ਆ ਉਹ ਕਰ ਰਹੇ ਆ ਕਿ ਪੰਜਾਬ ਦੇ ਲੋਕ ਜਰੂਰ ਜਿਹੜੇ ਆ ਉਹ ਚਾਕੀ ਜਿਹੜੀ ਆ ਉਹ ਦੇਖ ਸਕਣ ਸੋ ਅਸੀਂ ਇਹ ਜੜੀ ਆ ਉਹ ਚੱਕੀ ਵੱਖ-ਵੱਖ ਥਾਵਾਂ ਤੇ ਦਿਖਾ ਰਹੇ ਹਾਂ ਬਹੁਤ ਬਹੁਤ ਧੰਨਵਾਦ